ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਪਿੰਡ ਲੋਹਕੇ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਲੱਗਦਾ ਹੈਗਾ। ਨਾਲ ਲੱਗਦੇ ਪਿੰਡ ਦੋਸਤੋ ਘੁੱਗੂ ਵਾਲਾ, ਠੱਠਾ, ਸੰਤੂ ਵਾਲਾ, ਥੋੜ੍ਹੀ ਥੋੜ੍ਹੀ ਵਾਟ ਤੇ ਆ ਦੋਸਤੋ ਇਹ ਪਿੰਡ ਬਹਿਕ ਫੱਤੂ ਤੇ ਮਹੂ। ਤਕਰੀਬਨ ਜੇਕਰ ਆਪਾਂ ਦੇਖੀਏ ਤੇ 5 ਤੋਂ 6 ਕਿਲੋਮੀਟਰ ਦੀ ਦੂਰੀ ਹੈਗੀ ਆ ਤੇ ਜੀਰੇ ਸ਼ਹਿਰ ਦੀ ਵੀ ਤਕਰੀਬਨ ਦੋਸਤੋ 10 ਕਿਲੋਮੀਟਰ ਦੀ ਦੂਰੀ, ਜਿਹੜੀ 8 ਤੋਂ 10 ਕਿਲੋਮੀਟਰ ਦੀ ਦੂਰੀ ਇਸ ਪਿੰਡ ਤੋਂ ਹੈਗੀ ਆ। ਸੋ ਕਿਸੇ ਪਾਸਿਓਂ ਵੀ ਤੁਸੀਂ ਜੇਕਰ ਆਉਣਾ ਹੋਵੇ, ਜੀਰੇ ਤੋਂ ਆਉਣਾ ਹੋਵੇ, ਤਾਂ ਤੁਸੀਂ ਇਸ ਪਿੰਡ ਜਿਹੜੀ ਵਿਜ਼ਿਟ ਕਰ ਸਕਦੇ ਹੋ। ਜਿਹੜੇ ਪਿੰਡ ਆਪਾਂ ਤੁਹਾਨੂੰ ਦੱਸ ਦਿੱਤੇ ਨੇ, ਇਹਨਾਂ ਪਿੰਡਾਂ ਦੇ ਵਿੱਚੋਂ ਦੀ ਤੁਸੀਂ ਪਿੰਡ ਲੋਹਕੇ ਕਲਾਂ ਦੇ ਵਿੱਚ ਜੇਕਰ ਦੋਸਤੋ ਮੈਂ ਗੱਲ ਕਰਾਂ ਤਾਂ ਮਾਣਕ ਵਪਾਰੀ ਹੋਏ ਨੇ, ਬਹੁਤ ਵਧੀਆ ਕਾਰੋਬਾਰ ਆ ਭਾਜੀ ਹੁਣਾਂ ਦਾ ਤੇ ਕਾਫੀ ਲੰਬੇ ਟਾਈਮ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਮਾਣਕ ਨੂੰ ਇੱਥੇ ਲੋਕ ਲਗਭਗ ਜੇਕਰ ਜੀਰਾ, ਫਿਰੋਜ਼ਪੁਰ ਨੇੜੇ ਤੇੜੇ ਦੇ ਪਿੰਡਾਂ ਵਿੱਚ ਦੇਖੀਏ ਤੇ ਸਾਰੇ ਵਪਾਰੀ ਵੀਰ ਵੀ ਜਾਣਦੇ ਆ ਚੰਗੀ ਤਰ੍ਹਾਂ। ਤੇ ਪਸ਼ੂ ਆ ਜਿਹੜੇ ਦੋਸਤੋ ਐਨੀਮਲ ਨੇ, HF ਵਹਿੜਾਂ, ਮੱਝਾਂ, ਹਰ ਇੱਕ ਤਰ੍ਹਾਂ ਦੀਆਂ ਕੁਆਲਿਟੀ ਦੀਆਂ ਤੁਹਾਨੂੰ ਇਸ ਘਰ ਵੇਖਣ ਦੇ ਵਿੱਚ ਮਿਲਣਗੀਆਂ। ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਬਾਈ ਮਾਣਕ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਲਗਾਤਾਰ ਜਿਹੜੇ ਸੰਪਰਕ ਨੰਬਰ ਨੇ ਦੋਸਤੋ, ਮੈਂ ਵੀਡੀਓ ਸਕਰੀਨ ਤੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ ਬਾਈ ਹੋਰਾਂ ਦੇ। ਤੁਸੀਂ ਵਧੇਰੇ ਗੱਲਬਾਤ ਵੀ ਉਹਨਾਂ ਦੇ ਨਾਲ ਕਰ ਸਕਦੇ ਹੋ ਰਿਗਾਰਡਿੰਗ ਪਸ਼ੂਆਂ ਦੇ। ਸੌਦਾ ਜਿਹੜਾ ਤੁਸੀਂ ਖਾਸ ਤੌਰ ਤੇ ਬਾਈ ਉਹਨਾਂ ਦੇ ਨਾਲ ਕਰਨਾ ਹੈਗਾ, ਜਦ ਉਹਨਾਂ ਦੇ ਕੰਟੈਕਟ ਨੰਬਰ ਮੈਂ ਸ਼ੋਅ ਕਰ ਦੂੰਗਾ ਥੱਲੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਸੋ ਉਹਨਾਂ ਦਾ ਅੱਗੇ ਲੜਕਾ ਜਿਹੜਾ ਹੈਗਾ ਵੀਰ ਸੁੱਖ ਹੈਗਾ। ਸੁੱਖ ਵੀਰ ਪ੍ਰੋਪਰ ਆਪਾਂ ਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਆ, ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਉਹ ਦੇਵੇਗਾ ਦੋਸਤੋ। ਤੇ ਤੁਸੀਂ ਬਿਲਕੁਲ ਇਨਫੋਰਮੇਸ਼ਨ ਧਿਆਨ ਦੇਣਾ, ਪਹਿਲਾਂ ਸੁਣ ਲਿਓ, ਸਮਝ ਲਿਓ, ਉਸ ਤੋਂ ਬਾਅਦ ਬਾਈ ਹੋਰਾਂ ਦੇ ਸੰਪਰਕ ਨੰਬਰਾਂ ਤੇ ਕਾਲ ਕਰ ਸਕਦੇ ਜੀ। ਸਭ ਤੋਂ ਪਹਿਲਾਂ ਸੁੱਖ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ ਜੀ।
ਠੀਕ ਆ। ਅੱਜ ਸੁੱਖ ਵੀਰੇ ਕਿੰਨੇ ਐਨੀਮਲ ਸੇਲ ਆਪਣੇ ਕੋਲ ਆਏ ਆ?
ਆਪਣੇ ਕੋਲ ਜੀ ਚਾਰ ਵਹਿੜਾਂ ਜੀ ਤੇ ਇੱਕ ਮੱਝ ਹੈ ਜੀ।
ਹਾਂਜੀ, ਇੱਕ ਮੱਝ ਆ, ਚਾਰ ਵਹਿੜਾਂ ਆਪਣੇ ਕੋਲ ਆ।
ਹਾਂਜੀ।
ਠੀਕ ਆ। ਪਹਿਲੇ ਨੰਬਰ ਤੇ ਇਹ ਵਹਿੜ ਜਰਸੀ ਦੇ ਵਿੱਚ ਆ ਗਈ ਹੈ ਜੀ,
ਹਾਂਜੀ, ਜਰਸੀ ਦੇ ਵਿੱਚ ਹੈ ਜੀ, ਜਰਸੀ ਕ੍ਰੋਸ ਹੈ।
ਤੇ ਕੀ ਡਿਟੇਲ ਆ ਵੀਰ ਇਸ ਦੀ?
ਇਹ ਦੋ ਦੰਦ ਹੈ ਜੀ, ਇਹਦੇ ਮਗਰ ਫੀਮੇਲ ਕਾਫ ਹੈ ਜੀ, ਜਰਸੀ ਵੱਛੀ ਆ।
ਅੱਛਾ ਜੀ।
ਤੇ ਦੁੱਧ ਇਸ ਟਾਈਮ ਤੇ 8-10 ਲੀਟਰ ਬੋਲਾ ਤਿਆਰ ਹੈ ਜੀ।
ਅੱਛਾ, ਸੂਈ ਨੂੰ ਕਿੰਨੇ ਟਾਈਮ ਦੱਸਿਆ ਜੀ?
ਸੂਈ ਨੂੰ 5 ਦਿਨ ਹੋ ਗਏ ਜੀ।
5 ਦਿਨ, ਮਗਰ ਜਰਸੀ ਪਿਓਰ ਵੱਛੀ ਹੈ ਨਾ।
ਹਾਂਜੀ।
ਠੀਕ ਆ। 5 ਦਿਨ ਦਾ ਸਮਾਂ ਜਿਹੜਾ ਦੋਸਤੋ ਹੋ ਗਿਆ ਇਸ ਨੂੰ ਸੂਈ ਨੂੰ। ਤੇ ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਬੇਸ਼ੱਕ ਜਿਹੜੀ ਆ ਵੇਖੋ, ਸੋਹਣੇ ਅਡਰ ਦੀ ਕੁਆਲਿਟੀ ਹੈਗੀ ਆ, ਬਿਲਕੁਲ ਪੱਧਰ ਲੇਵਾ, ਮੁੱਠੀ ਵਾਲਾ ਥਣ ਦੋਸਤੋ। ਤੇ ਸੂਈ ਵੀਰ ਪਹਿਲਾ ਸੂਆ ਕਿ ਦੂਜਾ?
ਇਹ ਪਹਿਲਾ ਸੂਆ ਜੀ, ਦੋ ਦੰਦ ਆ ਜੀ।
ਦੋ ਦੰਦ ਦੇ ਮੂੰਹ ਆ, ਦੋਂਦੀ ਮੂੰਹ ਆ ਦੋਸਤੋ।
ਹਾਂਜੀ।
ਬਾਕੀ ਜਿਹੜੀ ਨਜ਼ਰ ਆ, ਸਕੈਨ ਜਿਹੜੀ ਆਪਣੀ ਅੱਖਾਂ ਰਾਹੀਂ ਤੁਸੀਂ ਕਰ ਸਕਦੇ ਜੀ। ਆਹ ਵੇਖੋ, ਮੂੰਹ ਪੱਟ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਬਿਲਕੁਲ। ਆਹ ਵੇਖੋ, ਦੋਂਦੀ ਜਿਹੜੀ ਮੂੰਹ ਆ। ਬਾਕੀ ਜਦੋਂ ਤੁਸੀਂ ਆਪ ਵੀ ਮੌਕੇ ਤੇ ਆਏ, ਤਸੱਲੀ ਦੇ ਨਾਲ ਵੇਖ ਕੇ, ਨਿਰਖ ਪਰਖ ਕਰਕੇ ਖਰੀਦ ਸਕਦੇ ਜੀ। ਆਹ ਲਓ, ਇਹਨੂੰ ਕਰ ਲਾ ਬੱਚੀ, ਉਹਨਾਂ ਬੱਚੀ ਦਿਖਾ ਦਿੰਦੇ ਆ। ਸੋ ਦੋਸਤੋ, ਆਹ ਮਗਰ ਜਿਹੜਾ ਫੀਮੇਲ ਕਾਫ ਆ, ਆਹ ਬੱਚਾ ਮਗਰ, ਆਹ ਦੇਖੋ। ਠੀਕ ਹੈ ਜੀ, ਲੈ ਜੀ। ਹਜੇ ਦੰਦਾਂ ਦੇ ਵਿੱਚੋਂ ਦੋਸਤੋ ਦੋ ਦੰਦ ਹੈਗੀ ਆ, ਦੋਂਦੀ ਆ ਮੂੰਹੋਂ। ਇੱਕ ਵਾਰੀ ਫੇਰ ਨੋਟ ਕਰ ਲਓ। ਤੇ ਤਾਜ਼ੀ ਬਿਲਕੁਲ ਸੂਈ ਆ। ਠੀਕ ਆ ਸੁੱਖ ਬਾਈ, ਹੁਣ ਮਿਲਕ ਕਿੰਨਾ ਤਿਆਰ ਰੈਡੀ, ਕਿੰਨਾ ਕਿੰਨਾ ਚਵਾ ਦੋਗੇ ਇਹਦਾ?
ਇਹਦਾ 10 ਲੀਟਰ ਦੁੱਧ ਤਿਆਰ ਹੈ ਜੀ।
10 ਲੀਟਰ ਦੀ ਚਵਾਈ ਕਰਵਾ ਦਿਓਗੇ ਨਾ?
ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕੁ ਹੈਗਾ ਦੇਲ?
ਮੁੱਲ ਇਹਦਾ ਜੀ 35,000 ਰੁਪਈਆ ਜੀ।
35,000। ਕੋਈ ਦੇ ਲੈ ਵਿੱਚੋਂ ਮਾਨਤਨ ਹੋਵੇਗਾ ਨਾ?
ਹਾਂਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ।
ਠੀਕ ਆ, ਮਾਨਤਨ ਹੋ ਜਾਏਗਾ ਦੋਸਤੋ। 35,000 ਰੁਪਏ ਜਿਹੜੀ ਇਸ ਦੀ ਡਿਮਾਂਡ ਹੈਗੀ ਪਹਿਲੀ ਲਾਲ ਵੈੜ ਦੀ। ਦੂਜੇ ਨੰਬਰ ਤੇ HF ਵੈੜ ਆ ਗਈ ਆ, ਵੱਡੀਆਂ ਵੈੜਾਂ ਆ ਗਈਆਂ ਪਿਓਰ HF ਦੇ ਵਿੱਚ। ਸੋ ਤੇ ਜਿਹੜੇ ਵੀਰ ਸ਼ੌਕੀਨ ਹੋਣ ਖਰੀਦਣ ਦੇ ਚਾਹਵਾਨ ਹੋਣ, ਤੁਸੀਂ HF ਵੈੜਾਂ ਖਰੀਦਣੀਆਂ ਚਾਹੁੰਦੇ ਹੋ, ਉਹ ਵੀਰ ਜ਼ਰੂਰ ਖਰੀਦ ਸਕਦੇ ਹੋ। ਤੇ ਸੁੱਖ ਭਾਈ, ਇਹਦੀ ਕੀ ਡਿਟੇਲ ਆ 2 ਨੰਬਰ ਵਾਲੀ ਦੀ?
ਇਹਦਾ ਜੀ ਤੀਸਰਾ ਸੂਆ ਬਾਈ।
ਤੀਜਾ ਸੂਆ ਤੇ ਸੂਈ
ਹਾਂਜੀ, ਦੂਜੇ ਸੂਏ ਦਾ ਇਹਦਾ 26-27 ਲੀਟਰ ਦਾ ਦੁੱਧ ਦਾ ਰਿਕਾਰਡ ਹੈ ਜੀ।
ਸੈਕੰਡ ਲੈਕਟੇਸ਼ਨ ਦੇ ਵਿੱਚ, ਐਰਕੀ ਥਰਡ ਲੈਕਟੇਸ਼ਨ ਵਿੱਚ ਸੂਣ ਜਾ ਰਹੀ ਹੈ।
ਹਾਂਜੀ।
ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਹਾਂਜੀ। ਦਿਨ ਹਜੇ ਇਹਦੇ 15 ਤੋਂ 20 ਦਿਨ ਪਏ ਜੀ।
ਹਜੇ ਬਣਾਉਂਦੀ ਪਈ ਹੈ ਨਾ।
ਹਾਂਜੀ।
ਠੀਕ ਆ, ਹਜੇ ਜਿਹੜਾ ਬਣਾ ਤਣਾ ਦੋਸਤੋ ਅੱਜ ਦੇ ਸਮੇਂ ਇੰਨਾ ਕੁ ਬਣਿਆ ਹੈਗਾ, ਹਜੇ ਢਿੱਲਾਂ ਢੋਲਾਂ ਜਿੰਨੀਆਂ ਕੁ ਤੁਸੀਂ ਦੇਖ ਰਹੇ ਹੋ, ਤਕਰੀਬਨ ਵੀਰ ਨੇ ਦੱਸਿਆ ਵੀ 25 26 26 ਲੀਟਰ ਦਾ ਜਿਹੜਾ ਸੈਕਿੰਡ ਟਾਈਮਰ ਦੇ ਵਿੱਚ ਜਿਹੜਾ ਦੋਸਤੋ ਮਿਲਕ ਦੀ ਕਪੈਸਿਟੀ ਰਹੀ ਆ। ਤੇ
ਐਰਕੀ ਮਾਲਕਾਂ ਦੇ ਦੱਸਣ ਦੇ ਅਨੁਸਾਰ 30 ਤੋਂ 32 ਲੀਟਰ ਦੀ ਕਪੈਸਿਟੀ ਵੀ ਦੁੱਧ ਦੇਣ ਦੀ ਕਪੈਸਿਟੀ ਰਹੂਗੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਇਹ ਮੂੰਹੋਂ ਕੁਛ ਪਤਾ ਜੀ? ਮੂੰਹੋਂ ਕੁਛ?
ਨਹੀਂ, ਮੂੰਹੋਂ ਜਵਾਨ ਹੈ।
ਮੂੰਹੋਂ ਜ਼ੁਬਾਨ ਆ।
ਹਾਂਜੀ।
ਠੀਕ ਆ। ਤੇ ਹਾਂਜੀ, ਤੋੜ ਕੇ ਵਿਖਾਈਏ।
ਤੋੜ ਕੇ ਵਿਖਾ ਦੀ।
ਥਰਡ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਜਾ ਰਹੀ ਹੈ ਦੋਸਤੋ। ਹਜੇ ਸਮਾਂ ਤਕਰੀਬਨ 2 ਹਫ਼ਤੇ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ, 2 ਹਫ਼ਤੇ ਦਾ ਸਮਾਂ ਹਜੇ ਬਾਕੀ ਹੈ। ਅਡਰ ਦੀ ਕੁਆਲਿਟੀ ਜਿਹੜੀਆਂ ਢਿੱਲਾ ਢੋਲਾਂ ਬਹੁਤ ਹੈ ਹਜੇ।
ਬਾਹਰ ਲੰਮੇ ਕਰਿਆ ਕਰ।
ਆਹ ਲਓ ਜੀ, ਠੀਕ ਹੈ, ਆਹ ਲਓ, ਡੱਕ ਕੇ ਤੁਰੂਗਾ। ਕੱਦ ਕਾਠੀ ਬਹੁਤ ਵਧੀਆ ਦੋਸਤੋ, ਹਾਈਟ ਪੱਖੋਂ ਵੇਖੋਗੇ ਤੇ HF ਦੇ ਬਿਲਕੁਲ ਫੁੱਲ ਹਾਈਟ ਦੇ ਵਿੱਚ ਜਿਹੜੀਆਂ ਦੋਸਤੋ ਇਹ ਵਹਿੜਾਂ ਨੇ।
ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ ਖੂਬਸੂਰਤ ਆ ਦੋਸਤੋ, ਕੋਈ ਵਾਧੂ ਕਿਸੇ ਤਰ੍ਹਾਂ ਦਾ ਕੋਈ ਬੱਚੀ ਚਾਹੇ ਖੋਟ ਕਿਸੇ ਤਰ੍ਹਾਂ ਦੀ ਤੁਹਾਨੂੰ ਨਜ਼ਰ ਨਹੀਂ ਆਊਗੀ। ਬਿਲਕੁਲ ਚਾਰ ਥਣ ਦੇ ਚਾਰੇ ਥਣ ਤੁਹਾਨੂੰ ਜਿਹੜੇ ਵਿੱਥਾਂ ਵਿਰਲਾਂ ਦੇ ਵਿੱਚ ਨਜ਼ਰ ਆਉਣਗੇ ਆ। ਠੀਕ ਆ। ਇਹ ਤਾਂ ਸੁੱਖ ਬਾਈ ਆ ਕਿੰਨੇ ਡਿਮਾਂਡ ਕਿੰਨੀ ਕੀਤੀ ਆ?
ਇਹਦਾ ਜੀ 90,000 ਰੁਪਏ ਜੀ।
90,000।
ਹਾਂਜੀ।
ਠੀਕ ਆ। ਬਾਕੀ ਕੁਛ ਮੌਕੇ ਤੇ ਹੁੰਦਾ ਰਹਿੰਦਾ ਵਾ, ਹੋ ਜਾਏਗਾ ਮੌਕੇ ਤੇ।
ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਵੀਰ ਆਪਣੇ ਕੋਲ ਆਈ ਆ HF ਦੇ ਵਿੱਚ ਵੀ ਪਿਓਰ ਹੈ ਜੀ।
ਹਾਂਜੀ ਜੀ, HF ਦੇ ਵਿੱਚ ਪਿਓਰ ਹੈ ਜੀ।
ਠੀਕ ਆ ਜੀ।
ਇਹਦਾ ਦੂਜਾ ਸੂਆ ਜੀ, 6 ਦੰਦ ਆ ਜੀ।
ਠੀਕ ਆ, ਮੂੰਹੋਂ ਛਿੱਗੀ ਆ ਤੇ ਮੂੰਹੋਂ ਛਿੱਗੀ ਆ ਦੋਸਤੋ।
ਹਾਂਜੀ।
ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖ ਲਓ, ਉਸ ਤੋਂ ਬਾਅਦ ਤਕਰੀਬਨ ਆਪਾਂ ਓਵਰਆਲ ਜਿਹੜੀ ਤੁਹਾਨੂੰ ਆ ਵੈੜ ਤੋੜ ਕੇ ਚਲਾ ਕੇ ਬਿਲਕੁਲ ਤਸੱਲੀ ਨਾਲ ਦਿਖਾਵਾਂਗੇ। ਠੀਕ ਹੈ ਜੀ। ਆ ਲਓ। ਤੇ ਸਮਾਂ ਸੁੱਖ ਬਈ ਇਹਦਾ ਕਿੰਨਾ ਕੁ ਪਿਆ ਹੈ?
ਇਹਦੇ ਵੀ 15 ਦਿਨ ਪਏ ਹਜੇ ਸੂਣ 'ਚ।
15 ਦਿਨ ਸੂਣ ਦੇ ਵਿੱਚ ਪਏ ਆ।
ਹਾਂਜੀ।
ਠੀਕ ਹੈ ਜੀ। ਆਰਡਰ ਦੀ ਕੁਆਲਿਟੀ ਦੇਖੋ, ਆ ਵੇਖੋ, ਹਜੇ 15 ਦਿਨ ਲੈ ਜਾਏਗੀ ਜੀ।
ਹਾਂਜੀ।
ਠੀਕ ਆ। ਢਿੱਲ ਢੁੱਲ ਹਜੇ ਹੈਗੀ ਆ, ਆ ਵੱਟ ਵੁੱਟ ਬਹੁਤ ਜ਼ਿਆਦਾ ਆ ਲਓ, ਹਜੇ ਵੱਟ ਵੁੱਟ ਬਹੁਤ ਆ ਦੋਸਤੋ। ਤੇ ਇਹਦੀ ਕੋਈ ਦੱਸੀ ਗਈ ਜੀ?
ਇਹਦਾ ਜੀ ਦੂਜੇ ਸੂਏ ਦਾ 28 ਲੀਟਰ ਦਾ ਰਿਕਾਰਡ ਹੈ ਜੀ, ਐਤਕੀ 30 ਤੋਂ 35 ਲੀਟਰ ਦੇ ਵਿੱਚ ਵਿੱਚ ਦੁੱਧ ਦੇ ਦੂਗੀ।
ਅੱਛਾ ਜੀ, ਸੈਕੰਡ ਟਾਈਮਰ ਚੁਆਈ ਕਰਵਾਈ ਹੈ ਨਹੀਂ ਹਨਾ?
ਹਾਂਜੀ। ਹਾਂਜੀ।
ਠੀਕ ਆ। ਸੈਕੰਡ ਟਾਈਮ ਦੇ ਵਿੱਚ, ਫਸਟ ਟਾਈਮ ਦੇ ਵਿੱਚ, ਹੁਣ ਸੈਕੰਡ ਟਾਈਮ ਅੱਗੇ ਸੂਣ ਜਾ ਰਹੀ ਹੈ।
ਫਸਟ ਟਾਈਮਰ। ਫਸਟ ਟਾਈਮਰ ਜੀ, ਹੁਣ ਸੈਕਿੰਡ ਟਾਈਮਰ ਸੂਣਾ ਜੀ।
ਠੀਕ ਹੈ ਜੀ। ਸੋ ਵਧੀਆ ਚੰਗੀ ਮਿਲਕਿੰਗ ਵਾਲੀਆਂ ਜਿਹੜੀਆਂ ਦੋਸਤੋ ਵਹਿੜਾਂ ਨੇ, ਇੱਕ ਵਾਰੀ ਖੋਲ ਕੇ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ। ਕੱਦ ਕਾਠੀ ਪੂਰਾ ਦੋਸਤੋ, ਪਿੱਠ ਪੁੜੇ ਦੀ ਚੌੜਾਈ ਜਿਹੜੀ ਹੈਗੀ ਆ ਪੂਰੀ ਆ, ਵੇਲ ਪੱਖੋਂ ਲੰਬਾਈ ਵੀ ਪੂਰੀ ਆ। ਬਾਕੀ ਆ ਲਓ। ਠੀਕ ਆ। ਬਾਕੀ ਥਣ ਥੁਣ ਦੀ ਜਿਹੜੀ ਕੁਆਲਿਟੀ ਆ ਦੋਸਤੋ ਉਹ ਸੋਹਣੀ ਹੈਗੀ ਆ। ਅੱਗੇ ਜਦੋਂ ਸੂਣ ਤੋਂ ਬਾਅਦ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਬਣ ਕੇ ਜਿਹੜਾ ਸਾਹਮਣੇ ਆਉਣਾ। ਤੇ ਇਹਦੀ ਜਿਹੜੀ ਡਿਮਾਂਡ ਆ ਉਹ ਵੀ ਆਪਾਂ ਬਾਈ ਤੋਂ ਪੁੱਛਦੇ ਆ। ਵੀਰ ਕੀ ਇਹਦਾ ਮੁੱਲ ਕਰਦੇ ਨੇ?
ਇਹਦੀ ਡਿਮਾਂਡ ਹੈ ਜੀ 98,000 ਰੁਪਏ ਜੀ, ਮਾਨਤਾਨ ਹੋ ਜਾਊਗਾ ਜੀ।
98,000।
ਹਾਂਜੀ।
ਠੀਕ ਆ ਜੀ। ਤੇ ਇਹ ਬਾਈ ਵੈਸੇ ਨੈਟ ਦੁੱਧ ਮਿਲਕਿੰਗ ਕਿੰਨਾ ਕੁ ਪਾ ਦੂਗੀ ਵੈਸੇ?
ਜੇ ਉਹ ਇਹਦੀ ਬਰੀਡ ਕੁਆਲਿਟੀ ਹੈ ਜੀ, ਇਹਨੂੰ 35 ਲੀਟਰ ਦੁੱਧ ਚਾਹੀਦਾ ਜੀ, 32 ਤੋਂ 35 ਲੀਟਰ।
32 ਤੋਂ 35, ਮਤਲਬ ਕਿ 30 ਪਲੱਸ ਚੱਲੇਗੀ ਪੱਕੀ ਸ਼ੋਰ ਹੈ ਵੀ 30 ਪਲੱਸ ਹੀ ਚੱਲੂਗੀ ਹੈ।
ਹਾਂਜੀ, ਕਿਉਂਕਿ ਬਾਡੀ ਬਹੁਤ, ਹਾਂਜੀ। ਹਾਂਜੀ, ਬਾਡੀ ਬਣਤਰ ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਿਲਕੁਲ ਜਿਹੜੀ ਦੋਸਤੋ ਵਜਨ ਦੇ ਵਿੱਚ ਜਾਨਦਾਰ ਪੂਰੀ, ਕਿਸੇ ਪਾਸਿਓਂ ਤੁਹਾਨੂੰ ਲਿੱਸਾ ਫਿੱਕਾ ਪਸ਼ੂ ਨਜ਼ਰ ਨਹੀਂ ਆਵੇਗਾ। ਤੇ ਇੱਕ ਲਾਸਟ ਤੇ ਜਿਹੜੀ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਬਹੁਤ ਵਧੀਆ ਜਿਹੜੀ ਵੈੜ ਹੈਗੀ ਆ।
ਥਰਡ ਟਾਈਮਰ ਹੈ ਜੀ।
ਤੇ ਇਹਦੇ ਬਾਰੇ ਇਨਫੋਰਮੇਸ਼ਨ ਆਪਾਂ ਬਾਈ ਸੁੱਖ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਰ, ਆ ਜਿਹੜੀ ਬਲੈਕ ਵੈੜ ਆ ਗਈ ਆਪਣੇ ਕੋਲ, ਕੀ ਇਨਫੋਰਮੇਸ਼ਨ ਹੈਗੀ ਹੈ ਜੀ, ਕੀ ਡਿਟੇਲ ਆ?
ਹਾਂਜੀ, ਇਹ ਜੀ ਰਾਤ ਦੀ ਸੂਈ ਹੈ ਜੀ, ਫੀਮੇਲ ਕਾਫ ਹੈ ਜੀ ਮਗਰ ਇਹਦੇ।
ਠੀਕ ਆ,
ਹਾਂਜੀ, 20 ਲੀਟਰ ਦੁੱਧ ਇਸ ਟਾਈਮ ਬੋਲਾ ਤਿਆਰ ਹੈ ਜੀ।
ਠੀਕ ਆ ਜੀ,
30 ਤੋਂ 35 ਲੀਟਰ ਦੁੱਧ ਵੀ ਦੇ ਦੂਗੀ।
ਠੀਕ ਹੈ ਜੀ। 30 ਤੋਂ 35 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਦੋਸਤੋ, ਉਹ ਵੀਰ ਨੇ ਦੱਸਿਆ ਵੀ ਬਿਲਕੁਲ ਨਾਰਮਲੀ ਇਸ ਨੇ ਪਾ ਦੇਣਾ। ਤੇ ਹਜੇ ਰਾਤੀ ਸੂਈ ਆ, ਰਾਤੀ ਸੂਈ ਆ, ਰਾਤੀ ਸੂਈ ਆ ਦੋਸਤੋ।
ਹਾਂਜੀ, ਨਾਰਮਲ ਸੇਵਾ ਤੇ ਜੀ। ਹਾਂਜੀ, ਰਾਤ ਦੀ ਸੂਈ ਹੈ ਜੀ।
ਤੇ ਬਿਲਕੁਲ ਪਿੱਛੇ ਫੀਮੇਲ ਆ ਜੀ, ਪਿੱਛੇ ਫੀਮੇਲ ਕਾਫ ਆ।
ਹਾਂਜੀ, ਫੀਮੇਲ ਕਾਫ ਆ।
ਬਿਲਕੁਲ ਡੱਬਾ ਜਿਹੜਾ ਬੱਚਾ ਦੋਸਤੋ, HF ਦੇ ਵਿੱਚ ਬਿਲਕੁਲ ਡੱਬਾ ਬੱਚਾ, ਨਾੜੂ ਜਿਹੜਾ ਬੱਚੇ ਦੇ ਬਿਲਕੁਲ ਨਾਲ ਆ। ਕੱਲ ਰਾਤ ਤੋਂ ਜਿਹੜੀ ਇਹ ਸੂਈ ਹੈ। ਆਹ ਲਓ, ਠੀਕ ਹੈ, ਫੀਮੇਲ ਕਾਫ ਆ ਮਗਰ।
ਹਾਂਜੀ, ਇਹ ਬੱਚੇ ਦਾ ਕਰਦੀ, ਇਹਨੂੰ ਖੋਲ ਕੇ ਨਹੀਂ ਦਿਖਾ ਸਕਦੇ।
ਹਾਂਜੀ, ਸੋ ਦੋਸਤੋ ਥੋੜ੍ਹਾ ਜਿਹਾ ਬੱਚੇ ਦਾ ਕਰਦੀ ਆ, ਜੇਕਰ ਇਹਨੂੰ ਖੋਲ੍ਹਿਆ ਤਾਂ ਥੋੜ੍ਹਾ ਜਿਹਾ ਦਿੱਕਤ ਆ, ਥਾਂ ਥੱਲੇ ਬਹੁਤ ਗਿੱਲੀ ਆ, ਫਰਸ਼ ਹੈਗੀ ਆ।
ਹਾਂਜੀ, ਥਾਂ ਗਿੱਲਾ ਵਾ, ਤਿਲਕਣ ਲੱਗ
ਉਹ ਬਹੁਤੇ ਵੀਰ ਆ ਦੋਸਤੋ ਜਿਹੜੇ ਸਮਝਦਾਰ ਨੇ, ਸਮਝ ਲੈਣਗੇ। ਬਾਕੀ ਤੋਰਾ ਤਾਰਾ ਬਹੁਤ ਵਧੀਆ ਚੰਗਾ, ਤੇ ਹਵਾਨਾ ਜਿਹੜਾ ਹੈਗਾ ਦੋਸਤੋ ਸੱਜਿਓਂ ਖੱਬਿਓਂ ਬਹਿਣੀਓ ਉਲਟ ਬਹਿਣੀਓ ਤੁਹਾਨੂੰ ਸਾਰੇ ਪਾਸਿਓਂ ਦਿਖਾ ਦੇਣਾ ਆਪਾਂ ਤਸੱਲੀ ਦੇ ਨਾਲ। ਆਹ ਲਓ ਜੀ, ਆਹ ਥਣ ਦੀ ਕੁਆਲਿਟੀ ਜੇ। ਜੇਕਰ ਆਪਾਂ ਇੱਕ ਸਾਈਡ ਤੋਂ ਦੋਸਤੋ ਨਜ਼ਰ ਮਾਰਦੇ ਹਾਂ ਤਾਂ ਬਹਿਣੀ ਵਾਲੇ ਪਾਸੇ ਤੋਂ ਤੇ ਦੋਸਤੋ ਦੂਜੇ ਪਾਸੇ ਵਾਲੇ ਬਹਿਣੀ ਵਾਲੇ ਪਾਸੇ ਥਣ ਜਿਹੜੇ ਆ ਦੋਸਤੋ ਬਿਲਕੁਲ ਲੁਕਾ ਜਾਂਦੀ ਆ, ਬਿਲਕੁਲ ਬਰਾਬਰਤਾ ਜਿਹੜੀ ਪੂਰੀ ਆ ਚੌਂ ਥਣਾਂ ਦੀ, ਵਿੱਥਾਂ ਵਿਰਲਾਂ ਗੈਬ ਅੰਤਰ ਪੂਰਾ ਹੈਗਾ। ਆਹ ਲਓ, ਹਵਾਨੇ ਦੀ ਸ਼ੇਪ ਸੋਹਣੀ ਆ, ਤਕਰੀਬਨ 30 ਤੋਂ 35 ਲੀਟਰ ਦੀ ਮਿਲਕ ਦੀ ਕਪੈਸਿਟੀ ਆ, 35 ਲੀਟਰ ਜਿਹੜਾ ਦੁੱਧ ਦੋਸਤੋ ਇਸ ਨੇ ਪਾ ਦੇਣਾ। ਹਵਾਨਾ ਜਿਹੜਾ ਦੋਸਤੋ ਪੱਟਾਂ ਦੇ ਸੰਨ ਦੇ ਵਿੱਚ ਪੂਰਾ ਫਸਮਾ ਹਵਾਨਾ, ਤੇ ਤੁਰਨਾ ਵੀ ਥੋੜ੍ਹਾ ਐਨੀਮਲ ਨੂੰ ਔਖਾ।
ਸੁਬਾਹ ਸਾਫ਼ ਕੀਤੀ ਗਈ ਹੈ।
ਤੇ ਸੁੱਖ ਬਾਈ, ਇਹਦੀ ਡਿਮਾਂਡ ਕਿੰਨੀ ਕਰਤੀ?
ਇਹਦੀ ਡਿਮਾਂਡ ਹੈ ਜੀ 92,000 ਰੁਪਇਆ।
92,000 ਆ ਜੀ।
ਹਾਂਜੀ,
ਠੀਕ ਆ ਜੀ। ਸੋ ਖੁੱਲ੍ਹਾ ਤਾਂ ਮਾਨਤਨ ਹੋ ਜਾਏਗਾ ਕਿ ਥੋੜ੍ਹਾ ਜਿਹਾ ਵੀ ਤੰਗ ਆ, ਵੀ ਗੁੰਜਾਇਸ਼ ਹੀ ਆ?
ਮਾਨ ਤਾਨ ਹੋ ਜਾਊਗਾ ਜੀ।
ਥੋੜ੍ਹੀ ਬਹੁਤੀ ਗੁੰਜਾਇਸ਼ ਹੀ ਆ।
ਹਾਂਜੀ,
ਠੀਕ ਆ। ਇੱਕ ਇਸ ਤੋਂ ਇਲਾਵਾ ਇਹਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਇਹਨੂੰ ਹਿੱਕ ਦਈਏ ਜੀ। ਆਹ ਲਓ, ਆਹ ਵੇਖੋ ਜੀ, ਆਹ ਬਹਿਣੀ ਵਾਲੇ ਪਾਸੇ ਤੋਂ ਨਜ਼ਰ ਮਾਰੋ ਦੋਸਤੋ, ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਹੈਗੀਆਂ ਨੇ।
ਅਜੇ ਤਾਂ ਬਾਈ ਵਰਦੀ ਹੈਗੀ ਹੋਣਾ।
ਠੀਕ ਹੈ ਜੀ,
20 ਲੀਟਰ ਬੋਲਾ ਇਸ ਟਾਈਮ ਹੁਣ ਤਿਆਰ ਹੈ ਜੀ।
ਠੀਕ ਹੈ ਜੀ,
ਕੋਈ ਵੀ ਵੀਰ ਬਈ ਆ ਕੇ ਚੋ ਕੇ ਤਸੱਲੀ ਕਰਕੇ ਆਪਦੀ।
ਠੀਕ ਆ। 20 ਲੀਟਰ ਬੌਲੇ ਦੇ ਵਿੱਚ ਚੱਲ ਰਹੀ ਹੈ ਨਾ ਜੀ?
ਹਾਂਜੀ, ਤਿਆਰ ਹੈ ਜੀ।
ਠੀਕ ਆ। ਤੇ ਸੁੱਖ ਭਾਈ, ਇਸ ਤੋਂ ਬਾਅਦ ਆਪਣੇ ਕੋਲ ਲਾਸਟ ਐਂਡ ਫਾਈਨਲ ਮੱਝ ਸੇਲ ਲਈ ਹੈਗੀ ਹੈ ਨਾ?
ਹਾਂਜੀ, ਮੱਝ ਆਈ, ਅੱਜ ਹੀ ਸੂਈ ਆ ਸੁਬਾਹ।
ਠੀਕ ਆ ਜੀ।
ਹਾਂਜੀ,
ਇੱਕ ਦੋਸਤੋ ਲਾਸਟ ਤੇ ਤੁਹਾਨੂੰ ਜਿਹੜੀ ਇੱਕ ਮੱਝ ਦਿਖਾਉਣ ਜਾ ਰਹੇ ਹਾਂ, ਅੱਜ ਹੀ ਸੂਈ ਆ, ਬਿਲਕੁਲ ਤਾਜ਼ੀ, ਮਾਰਨਿੰਗ ਟਾਈਮ ਦੀ ਪੁੱਛ ਲੈਂਦੇ ਹਾਂ ਕਦੋਂ ਦੀ। ਸੁੱਖ ਭਾਈ, ਕਦੋਂ ਦੀ ਸੂਈ ਹੈ?
10 ਕੁ ਵਜੇ ਸੂਈ ਆ ਜੀ ਅੱਜ।
ਅੱਜ 31 ਅਕਤੂਬਰ ਨੂੰ, ਹਨਾ?
ਹਾਂਜੀ,
ਤੇ ਜੇਰ ਜੂਰ ਪ੍ਰੋਪਰ ਪੈ ਗਈ?
ਜੇਰ ਜੂਰ ਪ੍ਰੋਪਰ ਪਈ ਆ ਜੀ, ਹੁਣੇ ਹੀ ਹਜੇ ਆਈ ਆ।
ਠੀਕ ਆ, ਠੀਕ ਆ ਜੀ। ਜੇਰ ਪ੍ਰੋਪਰ ਪਈ ਆ ਦੋਸਤੋ। ਤੇ ਬੱਚਾ ਮਗਰ ਕੀ ਹੈ ਜੀ?
ਮੇਲ ਕਾਫ ਆ ਜੀ,
ਮਗਰ ਮੇਲ ਕਾਫ ਆ ਦੋਸਤੋ, ਮਗਰ ਕੱਟਾ।
ਪਿਓਰ ਮੁਰਾ ਨਸਲ ਆ ਜੀ।
ਤੇ ਆਹ ਵੇਖੋ, ਠੀਕ ਹੈ ਜੀ,
ਦੁੱਧ ਦੇ ਦੂਗੀ 14 ਤੋਂ 15 ਕਿਲੋ ਜੀ। ਫੁੱਲ ਵੱਡਾ ਢਾਂਚਾ ਜੀ।
ਆਹ ਹਵਾਨਾ ਵੇਖ ਲਓ, ਆਹ ਵੇਖੋ ਹਵਾਨਾ ਦੋਸਤੋ, ਚੰਗਾ ਸੋਹਣਾ ਥਣ ਲੱਗਾ। ਤੇ ਵੀਰ ਕਹਿੰਦਾ ਵੀ ਤਕਰੀਬਨ 12 14 14 ਲੀਟਰ ਨੂੰ ਦੁੱਧ ਪਾਉਣਾ ਵੀ ਚਾਹੀਦਾ ਨਾਰਮਲ, ਤੇ ਬਰੀਕ ਚਮੜੀ ਦੇ ਵਿੱਚ ਹੈਗੀ। ਆਹ ਲਓ, ਆਹ ਫੇਸ ਦੀ ਕੁਆਲਿਟੀ 'ਚ। ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਅੱਗੋਂ ਤਕਰੀਬਨ ਅਗਲੇ ਘਰਾਂ ਦੇ ਵਿੱਚੋਂ ਆਉਂਦੇ ਆ। ਤੇ ਬਾਕੀ ਜਦੋਂ ਤੁਸੀਂ ਵੀ ਮੌਕੇ ਤੇ ਉਹ ਤਸੱਲੀ ਆਪਦੀ ਦੋ ਟਾਈਮ ਇੱਕ ਟਾਈਮ ਉਹ ਕਰਕੇ ਤੁਹਾਡਾ ਦੇਖਣਾ ਜਿਹੜਾ ਫਰਜ਼ ਬਣਦਾ, ਉਹ ਤੁਸੀਂ ਜਿਹੜੇ ਜ਼ਰੂਰ ਕਰ ਲਿਆ ਕਰੋ। ਆਹ ਲਓ,
ਕੈਮਰੇ ਤੋਂ ਥੋੜਾ ਜਿਹਾ ਡਰੂਗੀ।
ਕੋਈ ਗੱਲ ਨਹੀਂ। ਕਈ ਵਾਰ ਪਸ਼ੂ ਜਿਹੜੇ ਦੋਸਤੋ ਕੈਮਰੇ ਤੋਂ ਤੇ ਓਪਰੇ ਬੰਦੇ ਤੋਂ ਡਰਦੇ ਆ, ਇਸ ਕਰਕੇ ਮੈਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਉਸ ਤਰੀਕੇ ਦੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਸ ਐਂਗਲ ਤੋਂ ਦਿਖਾ ਦਾਂ ਕਰਾਂਗਾ। ਬਾਕੀ ਤੋਰਾ ਤਾਰਾ ਚੰਗਾ ਦੋਸਤੋ, ਤੋਰੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਗਾ, ਹਵਾਨਾ ਵੀ ਪੱਧਰ ਆ ਬਿਲਕੁਲ।
ਜਿੱਦਾਂ ਦਾ ਇਹਦਾ ਪੈਟ ਪੂੜਾ ਹੀ ਅੱਗੇ,
ਹਾਂਜੀ, ਆ ਲਓ, ਆ ਲਓ ਜੀ, ਠੀਕ ਹੈ।
ਜਿੱਦਾਂ ਦਾ ਇਹ ਬੋਡੀ weight ਆ, ਇਹਨੂੰ 15 ਲੀਟਰ ਦੁੱਧ ਦੇਣਾ ਚਾਹੀਦਾ ਜੀ।
ਅੱਛਾ ਜੀ, ਬਿਲਕੁਲ ਜੀ, ਚਾਹੀਦਾ ਵੀ ਹੈ।
ਹਾਂਜੀ, ਥਣ ਵੀ ਬਹੁਤ ਸੋਹਣਾ ਜੀ, ਚਵਾ ਪਸਮਾ ਬਹੁਤ ਵਧੀਆ ਜੀ, ਇੱਕ ਨੰਬਰ ਹੈ ਜੀ।
ਹਾਂਜੀ, ਥਣ ਥੁਣ ਬਹੁਤ ਸੋਹਣਾ।
ਥਣ ਦੀ ਲੰਬਾਈ ਜ਼ਰੂਰ ਹੈਗੀ ਥੋੜੀ ਜੀ, ਪਰ ਚਵਾ ਹੈ ਬਹੁਤ ਵਧੀਆ ਜੀ।
ਹਾਂਜੀ, ਬਾਕੀ ਥਣ ਦੀ ਲੰਬਾਈ ਥੋੜ੍ਹੀ ਜਿਹੀ ਐਕਸਟਰਾ, ਬਟ ਚਵਾਈ ਪੋਲੀ ਵੀ ਹੈ, ਪੋਲੀ ਵੀ ਹੈ।
ਹਾਂਜੀ, ਚਵਾਈ ਪੋਲੀ ਹੈ ਜੀ।
ਅੱਛਾ ਬਾਈ ਸੁੱਖ, ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ 78,000 ਰੁਪਈਆ ਜੀ।
78,000 ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ,
ਮਾਨਤਾਨ ਜਿਹੜਾ ਦੋਸਤੋ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਜੇਕਰ ਤੁਸੀਂ ਆਉਂਦੇ ਹੋ 78,000 ਤੇ 78,000 ਬਾਈ ਨੇ ਤੁਹਾਡੇ ਤੋਂ ਰਖਾ ਲੈਣਾ। ਮਾਨਤਾਨ ਤੁਸੀਂ ਜਿੰਨਾ ਵੀ ਚਾਹੋ ਕਰਵਾ ਸਕਦੇ ਜੇ, ਜਦੋਂ ਤੁਸੀਂ ਲੈਣ ਦਾ ਪਸ਼ੂ ਖਰੀਦਣ ਦਾ ਮੂਡ ਬਣਾ ਕੇ ਆ ਗਏ ਤੇ ਜਿੰਨਾ ਵੀ ਤੁਹਾਡਾ ਦਿਲ ਕਰਦਾ ਹੋਇਆ, ਜਿੰਨੇ 'ਚ ਤੁਹਾਨੂੰ ਫੱਬਦਾ ਹੋਇਆ, ਜੱਚਦਾ ਹੋਇਆ, ਸੌਦਾ ਕਰ ਸਕਦੇ।
ਆ ਜੀ ਬੱਚਾ ਦਿਖਾ।
ਆਹ ਬੱਚਾ ਵੇਖੋ, ਨਿੱਗਰ ਮਗਰ ਕੱਟਾ ਦੋਸਤੋ, ਬਿਲਕੁਲ ਮੱਥੇ ਦੇ ਵਿੱਚ ਕੁਝ ਕੁ ਵਾਲ ਵਾਈਟ ਹੈਗੇ ਆ ਤੇ ਬਾਕੀ ਬਹੁਤ ਵਧੀਆ ਚੰਗਾ ਜਿਹੜਾ ਦੋਸਤੋ ਨਿੱਗਰ ਪਿੱਛੇ ਮੇਲ ਕਾਫ ਹੈਗਾ ਇਸ ਮੱਝ ਦੇ। ਤੇ ਹਾਂਜੀ ਹਾਂਜੀ, ਤੇ ਬਾਈ ਸੁੱਖ ਸੰਪਰਕ ਨੰਬਰ ਜ਼ਰੂਰ ਬੋਲੀਏ ਜੀ।
ਹਜੇ ਤਾਂ ਇਹ ਪੁੜੇ ਉਵੇਂ ਹੀ ਪਏ ਆ। ਆਪਣਾ ਹੀ ਸੰਪਰਕ ਨੰਬਰ ਹੈ ਜੀ 62393 53361।
ਹਾਂਜੀ, ਠੀਕ ਹੈ ਜੀ, ਇੱਕ ਹੀ ਚੱਲਦਾ ਨੰਬਰ ਜੀ।
ਹਾਂਜੀ, 62393 53361।
ਹਾਂਜੀ, ਠੀਕ ਆ। ਸੋ ਦੋਸਤੋ ਇਹ ਸਨ ਬਾਈ ਸੁੱਖ ਤੇ ਮਾਨਕ ਬਾਈ, ਕਾਫੀ ਮਸ਼ਹੂਰ ਨੇ ਲਾਗੇ ਤਾਗੇ ਜੀਰੇ ਸ਼ਹਿਰ ਦੇ ਵਿੱਚ, ਵਪਾਰ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਐਨੀਮਲ ਚੰਗੇ ਜਿਹੜੇ ਹੈਗੇ ਆ ਆਉਂਦੇ ਰਹਿੰਦੇ ਆ। ਤੇ ਵਧੀਆ ਬੈਸਟ ਕੁਆਲਿਟੀ ਜਿਹੜੀ ਆ ਦੋਸਤੋ ਵਹਿੜਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਦੋਸਤੋ ਅੱਗੇ ਤੋਂ ਵੀ ਇਸ ਘਰ ਦੇ ਵਿੱਚ ਆਉਂਦੇ ਰਹਿਣਗੇ। ਸੋ ਸਮੇਂ-ਸਮੇਂ ਦੇ ਨਾਲ ਜਿਹੜਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ ਬਾਈ ਹੋਰਾਂ ਦੇ ਨਾਲ। ਨੰਬਰ ਜਿਹੜੇ ਮੈਂ ਵੀਡੀਓ ਦੀ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ।
ਇੰਸਟਾ ਦੀ ਆਈਡੀ ਸਹੋਤਾ ਡੇਅਰੀ ਫਾਰਮ, ਇੰਸਟਾਗ੍ਰਾਮ ਦੀ ਆਈਡੀ ਹੈਗੀ ਆਪਣੀ ਸਹੋਤਾ ਡੇਅਰੀ ਫਾਰਮ।
ਹਾਂਜੀ ਹਾਂਜੀ, ਇੰਸਟਾਗ੍ਰਾਮ ਦੀ ਜਿਹੜੀ ਇੱਕ ਆਈਡੀ ਹੈਗੀ ਵੀਰ ਹੁਣਾਂ ਦੀ, ਉਹ ਉੱਥੇ ਜਾ ਕੇ ਤੁਸੀਂ ਫੋਲੋ ਵੀ ਜ਼ਰੂਰ ਕਰ ਲਿਓ ਵੀਰ, ਕਿਉਂਕਿ ਜਿਹੜੇ ਡੇਲੀ ਦੇ ਅਪਡੇਟ ਪਸ਼ੂ ਆ, ਨਵੇਂ ਪੁਰਾਣੇ ਆ, ਆਉਂਦੇ ਰਹਿੰਦੇ ਆ, ਉਹਨਾਂ ਦੀ ਜਿਹੜੀ ਅਪਡੇਟ ਤੁਹਾਨੂੰ ਉੱਥੇ ਮਿਲਦੀ ਰਹੇਗੀ। ਸੁੱਖ ਬਾਈ, ਕਿਹੜੀ ਆਈਡੀ ਆ?
ਸਹੋਤਾ ਡੇਅਰੀ ਫਾਰਮ ਜੀ।
ਸਹੋਤਾ ਡੇਅਰੀ ਫਾਰਮ।
ਹਾਂਜੀ,
ਕੋਈ ਸਲੈਸ਼ ਹੁੰਦੀ ਆ ਜਾਂ ਕੋਈ ਵੀ ਸਹੋਤਾ ਡੇਅਰੀ ਫਾਰਮ ਨਾਮ ਤੇ ਸਰਚ ਆ,
ਉਹਦੇ ਉੱਤੇ ਹੀ ਆਪਣੀ ਕਾਓ ਦੀ ਪਿਕ ਲੱਗੀ ਵੀ ਆ ਤੇ।
ਪ੍ਰੋਫਾਈਲ ਫੋਟੋ ਲੱਗੀ ਹੈ, ਸਹੋਤਾ ਡੇਅਰੀ ਫਾਰਮ।
ਹਾਂਜੀ ਹਾਂਜੀ,
ਠੀਕ ਆ। ਸੋ ਦੋਸਤੋ, ਇਹ ਬਾਈ ਦੀ ਜਿਹੜੀ ਇੰਸਟਾਗ੍ਰਾਮ ਤੇ ਆਈਡੀ ਆ, ਤੇ ਜਾ ਕੇ ਫੋਲੋ ਕਰ ਲਿਓ। ਤੇ ਪਸ਼ੂ ਜਿਹੜੇ ਉੱਥੇ ਕੰਟੈਕਟ ਨੰਬਰ ਵੀ ਬਾਈ ਹੋਰਾਂ ਦੇ ਦਿੱਤੇ ਹੁੰਦੇ ਆ ਹਰ ਇੱਕ ਪੋਸਟ ਦੇ ਉੱਪਰ। ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੇ, ਭਾਅ ਪੜਤੇ 'ਚ ਲੱਗੇ, ਤੁਸੀਂ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਇਹਦੀ ਜਿੱਦਾਂ ਆਪਾਂ ਟਾਈਟਲ ਦੇ ਵਿੱਚ ਫੋਟੋ।